ਅੱਜ ਕੱਲ੍ਹ ਹਰ ਘਰ ਦੇ ਵਿੱਚ ਤਕਰੀਬਨ ਹਰੇਕ ਇਨਸਾਨ ਨਾਲ ਇਹ ਚੀਜ਼ ਹੁੰਦੀ ਹੈ ਕਿ ਅਸੀਂ ਛੋਟੀਆਂ-ਛੋਟੀਆਂ ਗੱਲਾਂ ਭੁੱਲ ਜਾਂਦੇ ਹਾਂ, ਕੋਈ ਚੀਜ਼ ਰੱਖ ਕੇ ਭੁੱਲ ਜਾਂਦੇ ਹਾਂ ਜਾਂ ਕੋਈ ਕੰਮ ਕਰਨਾ ਹੁੰਦਾ ਉਹ ਭੁੱਲ ਜਾਂਦੇ ਹਾਂ, ਜਾਂ ਬਹੁਤ ਹੀ ਇੱਕ ਖਾਸ ਚੀਜ਼ ਸੋਚੀ ਹੁੰਦੀ ਹੈ ਕਿ ਇਹ ਤਾਂ ਮੈਂ ਜ਼ਰੂਰ ਕਰਨਾ ਹੀ ਕਰਨਾ, ਪਰ ਜਦੋਂ ਸਮਾਂ ਲੰਘ ਜਾਂਦਾ ਫਿਰ ਯਾਦ ਆਉਂਦਾ। ਤੇ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਛੋਟਾ ਨਹੀਂ ਸਮਝਣਾ ਚਾਹੀਦਾ। ਇਹ ਇੱਕ ਅਲਾਰਮ ਹੈ ਤੁਹਾਡੇ ਲਈ ਕਿ ਤੁਹਾਨੂੰ ਹੁਣ ਆਪਣੇ ਆਪ ਦੇ ਉੱਪਰ, ਆਪਣੀ ਬਾਡੀ ਤੇ ਆਪਣੀ ਮਾਈਂਡ ਦੇ ਉੱਪਰ ਫੋਕਸ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਕਿ ਤੁਸੀਂ ਜਿਹੜੀਆਂ ਛੋਟੀ-ਛੋਟੀ ਚੀਜ਼ਾਂ ਭੁੱਲ ਰਹੇ ਹੋ, ਇਹ ਅੱਗੇ ਚੱਲ ਕੇ ਕੋਈ ਹੋਰ ਵੱਡੀ ਪ੍ਰੋਬਲਮ ਨਾ ਬਣ ਜਾਏ। ਸੋ ਅੱਜ ਜੋ ਮੈਂ ਤੁਹਾਨੂੰ ਗੱਲਾਂ ਦੱਸਣ ਲੱਗੀ ਹਾਂ ਨਾ, ਹੈ ਤੇ ਬੜੀਆਂ ਆਮ, ਪਰ ਕਰਦਾ ਕੋਈ ਨਹੀਂ ਹੈ। ਇਸ ਲਈ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਕੀ ਕੀ ਇੱਕ ਤਾਂ ਆਪਣੇ ਲਾਈਫ ਸਟਾਈਲ ਦੇ ਵਿੱਚ ਰੂਟੀਨ 'ਚ ਤੁਸੀਂ ਐਡ ਕਰਨਾ ਹੈ ਔਰ ਤੁਹਾਡੀ ਡਾਈਟ ਵਿੱਚ ਕਿਸ ਤਰ੍ਹਾਂ ਦੇ ਮਿਨਰਲਸ ਔਰ ਵਿਟਾਮਿਨ ਜ਼ਰੂਰ ਹੋਣੇ ਚਾਹੀਦੇ ਨੇ, ਤਾਂ ਕਿ ਤੁਹਾਡਾ ਜਿਹੜਾ ਦਿਮਾਗ ਹੈ ਉਹ ਵਧੀਆ ਜੋ ਹੈ ਕੰਮ ਕਰਦਾ ਰਹੇ, ਤੇਜ਼ ਤਰਾਰ ਕੰਮ ਕਰਦਾ ਰਹੇ, ਮੈਮਰੀ ਤੁਹਾਡੀ ਸ਼ਾਰਪ ਰਹੇ। ਸਿਰਫ ਬਜ਼ੁਰਗ ਹੀ ਨਹੀਂ, ਵੱਡੇ ਹੀ ਨਹੀਂ, ਬੱਚਿਆਂ ਵਿੱਚ ਵੀ ਅੱਜਕੱਲ੍ਹ ਭੁੱਲਣ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋਣ ਲੱਗ ਗਈ ਹੈ। ਰੀਜ਼ਨ ਕਿਤੇ ਨਾ ਕਿਤੇ ਸਾਡਾ ਆਪਣਾ ਹੀ ਹੈ, ਕਿਉਂਕਿ ਜਿਵੇਂ ਜਿਵੇਂ ਸਾਡਾ ਲਾਈਫ ਸਟਾਈਲ ਬਹੁਤ ਹੀ ਸੈਡੈਂਟਰੀ ਹੁੰਦਾ ਜਾ ਰਿਹਾ, ਅਸੀਂ ਇੱਕ ਥਾਂ ਤੇ ਬੈਠੇ ਹੀ ਰਹਿ ਜਾਂਦੇ ਹਾਂ। ਸਾਡੀ ਫਿਜ਼ੀਕਲ ਐਕਟੀਵਿਟੀ ਸਭ ਤੋਂ ਵੱਡਾ ਰੋਲ ਪਲੇ ਕਰਦੀ ਹੈ ਸਾਡੀ ਮੈਮਰੀ ਲਾਸ ਦੇ ਵਿੱਚ। ਸੋ ਇਸੇ ਲਈ ਅਗਰ ਤੁਸੀਂ ਆਪਣੀ ਮੈਮਰੀ ਨੂੰ ਸ਼ਾਰਪ ਕਰਨਾ ਚਾਹੁੰਦੇ ਹੋ, ਦਿਮਾਗ ਨੂੰ ਦਿਮਾਗ ਨੂੰ ਆਪਣੇ ਤੇਜ਼ ਚਲਾਉਣਾ ਚਾਹੁੰਦੇ ਹੋ, ਤਾਂ ਤੁਹਾਡੇ ਦਿਨ ਦੇ ਵਿੱਚ ਡੇਲੀ ਜੋ ਹੈ ਤੁਹਾਡਾ ਅੱਧੇ ਘੰਟੇ ਤੋਂ ਪੌਣੇ ਘੰਟੇ ਤੱਕ ਦਾ ਫਿਜ਼ੀਕਲ ਐਕਟੀਵਿਟੀ ਤੁਹਾਡੀ ਜ਼ਰੂਰ ਹੋਣੀ ਚਾਹੀਦੀ ਹੈ। ਚਾਹੇ ਉਹ ਸੈਰ ਹੀ ਕਰਨੀ ਹੋਵੇ, ਚਾਹੇ ਐਕਸਰਸਾਈਜ਼ ਕਰਨੀ ਹੈ, ਕੁਝ ਵੀ ਕਰੋ, ਉਸ ਦੇ ਨਾਲ ਤੁਹਾਡੀ ਜੋ ਹੈ ਬਾਡੀ ਦੇ ਵਿੱਚ ਬਲੱਡ ਸਰਕੂਲੇਸ਼ਨ ਸਹੀ ਤਰ੍ਹਾਂ ਹੁੰਦੀ ਹੈ। ਸਾਡੇ ਦਿਮਾਗ ਦੀਆਂ ਕੋਸ਼ਿਕਾਵਾਂ ਜਿੰਨੀਆਂ ਵੀ ਨੇ, ਉੱਥੇ ਤੱਕ ਬਲੱਡ ਜੋ ਹੈ ਸਹੀ ਤਰ੍ਹਾਂ ਪਹੁੰਚ ਸਕਦਾ ਹੈ ਔਰ ਜਦੋਂ ਬਲੱਡ ਸਰਕੂਲੇਸ਼ਨ ਸਹੀ ਹੋਏਗੀ, ਖੂਨ ਦੀ ਰਵਾਨਗੀ ਸਹੀ ਬਣੀ ਰਹੇਗੀ, ਤਾਂ ਹੀ ਹਰੇਕ ਕੋਨੇ ਤੱਕ ਆਕਸੀਜਨ ਵੀ ਪਹੁੰਚੇਗੀ ਤੇ ਤੁਹਾਡੀ ਜਿਹੜੀ ਭੁੱਲਣ ਦੀ ਬਿਮਾਰੀ ਹੈ ਇੱਥੇ ਹੀ ਠੀਕ ਹੋਣੀ ਸ਼ੁਰੂ ਹੋ ਜਾਏਗੀ। ਦੂਸਰੀ ਅਗਰ ਗੱਲ ਕਰ ਲਈਏ, ਦੇਖੋ, ਆਪਣੇ ਆਪ ਨੂੰ ਕਿਸੇ ਨਾ ਕਿਸੇ ਹੌਬੀ ਦੇ ਵਿੱਚ ਆਪਣੇ ਜ਼ਰੂਰ ਇਨਵੋਲਵ ਰੱਖਣਾ ਚਾਹੀਦਾ ਹੈ, ਚਾਹੇ ਉਹ ਸਿਰਫ ਚਾਹੇ ਮਿਊਜ਼ਿਕ ਸੁਣਨਾ ਹੀ ਹੋਵੇ, ਚਾਹੇ ਕਿ ਤੁਹਾਡੇ ਕੋਈ ਆਰਟ ਦੇ ਵਿੱਚ ਤੁਸੀਂ ਖੁਦ ਨੂੰ ਇਨਵੋਲਵ ਕਰ ਲਓ, ਮਿਊਜ਼ਿਕ ਹੈ, ਚਾਹੇ ਕੋਈ ਤੁਹਾਡੇ ਮਨਪਸੰਦ ਗੇਮ ਹੋਵੇ। ਸਾਰਾ ਘਰ ਪਰਿਵਾਰ ਇਕੱਠਾ ਹੋ ਕੇ ਬੈਠ ਕੇ ਤੁਸੀਂ ਲੂਡੋ ਖੇਡ ਸਕਦੇ ਹੋ, ਕੈਰਮ ਬੋਰਡ ਖੇਡ ਸਕਦੇ ਹੋ। ਅੱਜ ਕੱਲ੍ਹ ਹਰ ਕੋਈ ਆਪਣੇ ਆਪਣੇ ਮੋਬਾਈਲ ਦੇ ਵਿੱਚ ਬਿਜ਼ੀ ਹੋ ਗਿਆ ਔਰ ਤੁਸੀਂ ਕਿਤੇ ਨਾ ਕਿਤੇ ਦੇਖ ਸਮਝ ਸਕਦੇ ਹੋ ਇਸ ਗੱਲ ਨੂੰ ਕਿ ਜਿੰਨਾ ਜ਼ਿਆਦਾ ਤੁਸੀਂ ਮੋਬਾਈਲ ਨੂੰ ਯੂਜ਼ ਕਰਦੇ ਹੋ, ਕੰਟੀਨਿਊ ਰੀਲਸ ਦੇ ਉੱਪਰ ਰੀਲਸ ਦੇਖਦੇ ਹੀ ਜਾਂਦੇ ਹੋ ਔਰ ਪਤਾ ਹੀ ਨਹੀਂ ਚੱਲਦਾ ਘੰਟਾ ਦੋ ਘੰਟਾ ਕਿਵੇਂ ਨਿਕਲ ਗਏ, ਔਰ ਇਸ ਦੇ ਨਾਲ ਹੀ ਤੁਹਾਡਾ ਮਾਈਂਡ ਜਿਹੜਾ ਹੈ ਉਹ ਕਿਤੇ ਨਾ ਕਿਤੇ ਉਲਝਿਆ ਹੀ ਰਹਿੰਦਾ ਹੈ। ਉਸ ਦੇ ਵਿੱਚ ਇੰਨੀਆਂ ਫਾਸਟ ਅਸੀਂ ਪ੍ਰੋਸੈਸ ਕਰਦੇ ਹਾਂ, ਇੰਨੀਆਂ ਚੀਜ਼ਾਂ ਲਗਾਤਾਰ ਦੇਖਦੇ ਹਾਂ, ਜਿਸ ਕਰਕੇ ਮਾਈਂਡ ਜੋ ਹੈ ਤੁਹਾਡਾ ਕਿਤੇ ਨਾ ਕਿਤੇ ਥੱਕ ਜਾਂਦਾ ਹੈ ਤੇ ਇੱਥੇ ਉਸ ਨੂੰ ਰਿਲੈਕਸ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਲਈ ਤੁਸੀਂ ਕਿਸੇ ਵੀ ਹੌਬੀ ਦੇ ਵਿੱਚ ਖੁਦ ਨੂੰ ਇਨਵੋਲਵ ਜ਼ਰੂਰ ਕਰੋ। ਜਿਹੜੀ ਮੈਂ ਕਿਹਾ ਕਿ ਫੈਮਿਲੀ ਵਿੱਚ ਇਕੱਠੇ ਬੈਠ ਕੇ ਅਗਰ ਤੁਸੀਂ ਕੋਈ ਗੇਮ ਖੇਡਦੇ ਹੋ, ਲੂਡੋ ਹੋਵੇ ਜਾਂ ਕੋਈ ਵੀ ਐਸੀ ਗੇਮ ਜਾਂ ਗੱਲਬਾਤ ਇੱਕ ਦੂਸਰੇ ਦੇ ਨਾਲ ਕਰਦੇ ਹੋ, ਤਦ ਵੀ ਦੇਖੋ ਤੁਹਾਡਾ ਮਾਈਂਡ ਵੀ ਰਿਲੈਕਸ ਕਰੇਗਾ, ਤੁਹਾਡੀ ਫੈਮਿਲੀ ਵਿੱਚ ਤੁਹਾਡੀ ਆਪਸੀ ਬੌਂਡਿੰਗ ਵੀ ਵਧੀਆ ਬਣੀ ਰਹੇਗੀ ਔਰ ਜਿਹੜਾ ਮੋਬਾਈਲ ਤੋਂ ਵੀ ਥੋੜੀ ਦੇਰ ਲਈ ਤੁਹਾਨੂੰ ਛੁਟਕਾਰਾ ਮਿਲ ਜਾਏਗਾ। ਅਗਲੀ ਗੱਲ ਕਰਦੇ ਹਾਂ ਜੀ, ਕਈਆਂ ਨੂੰ ਸਟ੍ਰੈਸ ਬਹੁਤ ਹੀ ਜ਼ਿਆਦਾ ਰਹਿੰਦਾ, ਚਾਹੇ ਉਹ ਕੰਮ ਦਾ ਸਟ੍ਰੈਸ ਹੋਵੇ, ਚਾਹੇ ਕਿ ਘਰ ਪਰਿਵਾਰ ਨੂੰ ਲੈ ਕੇ ਕਦੇ ਕੋਈ ਪਰੇਸ਼ਾਨੀ ਚੱਲ ਰਹੀ ਹੁੰਦੀ ਹੈ ਉਸਦਾ ਸਟ੍ਰੈਸ ਹੋਵੇ, ਡਿਪਰੈਸ਼ਨ ਵੀ ਕਈ ਕਾਫੀ ਜ਼ਿਆਦਾ ਹੋਣ ਲੱਗਦਾ ਹੈ। ਸੋ ਇੱਥੇ ਵੀ ਖੁਦ ਨੂੰ ਸਟ੍ਰੈਸ ਤੋਂ ਬਾਹਰ ਕੱਢਣ ਦੇ ਲਈ, ਡਿਪਰੈਸ਼ਨ ਤੋਂ ਬਾਹਰ ਕੱਢਣ ਦੇ ਲਈ ਤੁਹਾਨੂੰ ਕੁਝ ਨਾ ਕੁਝ ਕਰਨਾ ਚਾਹੀਦਾ। ਔਰ ਕੋਈ ਵੀ ਅਜਿਹੀ ਸਥਿਤੀ ਹੈ ਜਿਸ ਤੋਂ ਤੁਹਾਨੂੰ ਪਤਾ ਹੈ ਕਿ ਇਸ ਚੀਜ਼ ਨਾਲ ਬਹੁਤ ਜ਼ਿਆਦਾ ਤੁਹਾਨੂੰ ਸਟ੍ਰੈਸ ਹੋ ਜਾਂਦਾ, ਉਸ ਤੋਂ ਤੁਹਾਨੂੰ ਦੂਰ ਰਹਿਣਾ ਚਾਹੀਦਾ ਹੈ। ਕੋਈ ਐਸਾ ਪਰਸਨ ਹੈ ਜੋ ਹਮੇਸ਼ਾ ਤੁਹਾਡੇ ਸਟ੍ਰੈਸ ਦਾ ਰੀਜ਼ਨ ਬਣ ਜਾਂਦਾ, ਉਸ ਤੋਂ ਵੀ ਤੁਹਾਨੂੰ ਥੋੜੀ ਦੂਰੀ ਬਣਾ ਕੇ ਜ਼ਰੂਰ ਰੱਖਣੀ ਚਾਹੀਦੀ ਹੈ, ਤਾਂ ਕਿ ਤੁਸੀਂ ਖੁਦ ਨੂੰ ਹੈਪੀ ਰੱਖ ਸਕੋ। ਖੁਦ ਨੂੰ ਖੁਸ਼ ਰੱਖੋਗੇ ਤਾਂ ਹੀ ਤੁਹਾਡਾ ਮਾਈਂਡ ਖੁਸ਼ ਰਹੇਗਾ ਔਰ ਚੀਜ਼ਾਂ ਨਹੀਂ ਭੁੱਲੋਗੇ ਔਰ ਸਹੀ ਤਰੀਕੇ ਦੇ ਨਾਲ ਸਾਰੇ ਕੰਮਕਾਰ ਤੁਸੀਂ ਕਰ ਸਕਦੇ ਹੋ। ਨੀਂਦ ਦਾ ਬਹੁਤ ਵੱਡਾ ਰੋਲ ਹੈ। ਦੇਖੋ, ਸੱਤ ਤੋਂ ਅੱਠ ਜਾਂ ਨੌਂ ਘੰਟੇ ਦੀ ਨੀਂਦ ਰਾਤ ਨੂੰ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅਗਰ ਤੁਸੀਂ ਆਪਣੀ ਸੱਤ ਅੱਠ ਘੰਟਿਆਂ ਦੀ ਜਾਂ ਨੌਂ ਘੰਟਿਆਂ ਦੀ ਨੀਂਦ ਨਹੀਂ ਲੈਂਦੇ ਹੋ ਤਾਂ ਸਿਰਫ ਤੁਹਾਡਾ ਸਿਰਫ ਆਪਾਂ ਮੈਮਰੀ ਦੀ ਗੱਲ ਨਹੀਂ ਕਰਾਂਗੇ, ਮੈਮਰੀ ਲਾਸ ਹੀ ਨਹੀਂ ਤੁਹਾਨੂੰ, ਬਲਕਿ ਹੋਰ ਵੀ ਫਿਜ਼ੀਕਲੀ ਆਪਾਂ ਕਈ ਤਰ੍ਹਾਂ ਦੇ ਹੈਲਥ ਇਸ਼ੂਜ਼ ਵੀ ਦੇਖਦੇ ਹਾਂ ਕਿ ਹੋਣੇ ਸ਼ੁਰੂ ਹੋ ਜਾਂਦੇ ਨੇ। ਥਕਾਵਟ ਹੈ, ਨੀਂਦ ਨਾ ਹੋਣ ਕਰਕੇ ਜੋ ਹੈ ਸਾਡਾ ਪੂਰਾ ਮੈਟਾਬੋਲਿਜ਼ਮ ਹਿਲ ਜਾਂਦਾ ਹੈ। ਕਈ ਕਹਿੰਦੇ ਆ ਨਾ ਜੀ ਅਸੀਂ weight ਘਟਾਉਣ ਲਈ ਬਹੁਤ ਕੁਝ ਕਰ ਦਿੰਦੇ ਆ ਜੀ, ਲੇਕਿਨ ਸਾਡਾ weight ਇੱਕ ਥਾਂ ਤੇ ਹੀ ਅੜ ਗਿਆ। ਤੇ ਜਦ ਉਹਨਾਂ ਨੂੰ ਪੁੱਛਿਆ ਜਾਂਦਾ ਤਾਂ ਉਹ ਕਹਿੰਦੇ ਹਾਂਜੀ ਅਸੀਂ ਨੀਂਦ ਬਹੁਤ ਘੱਟ ਲੈਂਦੇ ਆ, ਸਾਨੂੰ ਨੀਂਦ ਨਹੀਂ ਨੀਂਦ ਨਹੀਂ ਆਉਂਦੀ, ਕੋਈ ਵੀ ਰੀਜ਼ਨ ਹੁੰਦਾ, ਲੇਕਿਨ ਉਹ ਨੀਂਦ ਪੂਰੀ ਨਹੀਂ ਲੈ ਰਹੇ ਹੁੰਦੇ। ਤੇ ਨੀਂਦ ਪੂਰੀ ਨਾ ਹੋਣ ਕਰਕੇ ਵੀ ਤੁਹਾਡੀ ਮੈਮਰੀ ਲਾਸ ਤਾਂ ਹੋ ਹੀ ਰਹੀ ਹੁੰਦੀ ਹੈ, ਨਾਲ ਦੀ ਨਾਲ ਤੁਹਾਡਾ ਵਜ਼ਨ ਵੀ ਵਧਣ ਲੱਗਦਾ ਹੈ, ਕਿਉਂਕਿ ਮੈਟਾਬੋਲਿਜ਼ਮ ਪੂਰੀ ਤਰ੍ਹਾਂ ਡਿਸਟਰਬ ਹੋ ਚੁੱਕਿਆ ਹੁੰਦਾ। ਔਰ ਮੈਟਾਬੋਲਿਜ਼ਮ ਡਿਸਟਰਬ ਹੋਣ ਦੇ ਨਾਲ ਸਿਰਫ ਵਜ਼ਨ ਹੀ ਨਹੀਂ ਵਧਦਾ, ਫੀਮੇਲਸ ਵਿੱਚ ਤਾਂ ਹਾਰਮੋਨਲ ਇਸ਼ੂਜ਼ ਵੀ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਨੀਂਦ ਤੁਸੀਂ ਪ੍ਰੋਪਰ ਲੈਣੀ ਸ਼ੁਰੂ ਕਰ ਦੋਗੇ ਤਾਂ ਇਸ ਦੇ ਨਾਲ ਹੀ ਤੁਸੀਂ ਆਪਣੀ ਬਾਡੀ ਵਿੱਚ ਕਈ ਤਰ੍ਹਾਂ ਦੇ ਚੇਂਜਸ ਮਹਿਸੂਸ ਕਰੋਗੇ, ਕਈ ਤਰ੍ਹਾਂ ਦੇ ਪੋਜ਼ਿਟਿਵ ਚੇਂਜਸ ਦੀ ਇੱਥੇ ਮੈਂ ਗੱਲ ਕਰ ਰਹੀ ਹਾਂ। ਅੱਗੋਂ ਗੱਲ ਕਰੀਏ, ਦੇਖੋ ਸੋਸ਼ਲ ਸਾਡਾ ਸਰਕਲ ਹੋਣਾ ਬਹੁਤ ਜ਼ਰੂਰੀ ਹੈ। ਚਾਹੇ ਕਿ ਤੁਸੀਂ ਆਪਣੇ ਕਿਸੇ ਫਰੈਂਡਸ ਨੂੰ ਮਿਲਦੇ ਹੋ, ਆਪਣੇ ਪਰਿਵਾਰ ਰਿਸ਼ਤੇਦਾਰਾਂ ਨੂੰ ਥੋੜੀ ਥੋੜੀ ਦੇਰ ਬਾਅਦ ਮਿਲਦੇ ਰਹਿੰਦੇ ਹੋ, ਉਸ ਦੇ ਨਾਲ ਵੀ ਜੋ ਹੈ ਮਾਈਂਡ ਫਰੈਸ਼ ਹੁੰਦਾ। ਤੁਸੀਂ ਮਿਲਦੇ ਹੋ, ਬੈਠਦੇ ਹੋ, ਗੱਲਬਾਤ ਕਰਦੇ ਹੋ, ਕੁਝ ਗੱਲਾਂ ਉਹ ਦੱਸਦੇ ਨੇ, ਕੁਝ ਗੱਲਾਂ ਤੁਸੀਂ ਉਹਨਾਂ ਦੇ ਨਾਲ ਕਰਦੇ ਹੋ, ਤੇ ਉਸ ਦੇ ਨਾਲ ਵੀ ਵਿਚਾਰਾਂ ਦਾ ਜਦੋਂ ਅਸੀਂ ਆਦਾਨ ਪ੍ਰਦਾਨ ਕਰਦੇ ਆ ਨਾ, ਤਾਂ ਬਹੁਤ ਮਾਈਂਡ ਜੋ ਹੈ ਫਰੈਸ਼ ਹੁੰਦਾ ਹੈ ਔਰ ਤੁਸੀਂ ਖੁਦ ਨੂੰ ਹਲਕਾ ਵੀ ਮਹਿਸੂਸ ਕਰੋਗੇ। ਕਿਸੇ ਤਰ੍ਹਾਂ ਦਾ ਅਗਰ ਸਟ੍ਰੈਸ ਵੀ ਚੱਲ ਰਿਹਾ, ਡਿਪਰੈਸ਼ਨ ਵੀ ਚੱਲ ਰਿਹਾ, ਕਿਸੇ ਨਾਲ ਗੱਲ ਕਰੋਗੇ ਤਾਂ ਤੁਹਾਨੂੰ ਉਸਦਾ ਕਿਸੇ ਪਰੇਸ਼ਾਨੀ ਦਾ ਸੋਲੂਸ਼ਨ ਵੀ ਮਿਲ ਜਾਏਗਾ, ਜਿਸ ਦੇ ਨਾਲ ਤੁਹਾਡੇ ਦਿਮਾਗ ਤੇ ਜਿਹੜਾ ਵਜ਼ਨ ਵਧਿਆ ਹੋਇਆ ਸੀ ਨਾ, ਉਹ ਘਟਦਾ ਜ਼ਰੂਰ ਤੁਹਾਨੂੰ ਨਜ਼ਰ ਆਏਗਾ। ਅਗਲੀ ਗੱਲ ਕਰਾਂ, ਬਹੁਤ ਹੀ ਖਾਸ ਹੈ ਜੋ, ਉਹ ਹੈ ਜੀ ਯੋਗਾ ਤੇ ਮੈਡੀਟੇਸ਼ਨ। ਅਗਰ ਕਰ ਸਕਦੇ ਹੋ ਯੋਗਾ ਤਾਂ ਯੋਗਾ ਜ਼ਰੂਰ ਕਰੋ, ਨਹੀਂ ਤਾਂ ਐਕਸਰਸਾਈਜ਼ ਕਰੋ, ਪਰ ਆਪਣੇ ਮਾਈਂਡ ਨੂੰ ਫਰੈਸ਼ ਰੱਖਣ ਦੇ ਲਈ ਮੈਡੀਟੇਸ਼ਨ ਵੀ ਇੱਥੇ ਬਹੁਤ ਜ਼ਿਆਦਾ ਵਧੀਆ ਰੋਲ ਪਲੇ ਕਰਦੀ ਹੈ। ਕਿਸੇ ਨੂੰ ਵੀ ਸਟ੍ਰੈਸ ਸਟ੍ਰੈਸ ਦੀ ਪ੍ਰੋਬਲਮ ਹੈ, ਡਿਪਰੈਸ਼ਨ ਬਹੁਤ ਜ਼ਿਆਦਾ ਹੋ ਜਾਂਦਾ ਹੈ, ਤੁਸੀਂ ਕਿਸੇ ਪ੍ਰੋਬਲਮ ਦੇ ਵਿੱਚ ਹੋ ਤਾਂ ਤੁਸੀਂ ਜ਼ਰੂਰ ਮੈਡੀਟੇਸ਼ਨ ਕਰਨ ਦੀ ਕੋਸ਼ਿਸ਼ ਕਰੋ। ਉਸ ਦੇ ਨਾਲ ਤੁਹਾਡਾ ਮਾਈਂਡ ਬਹੁਤ ਜ਼ਿਆਦਾ ਰਿਲੈਕਸ ਹੋਏਗਾ, ਤੁਹਾਨੂੰ ਹਲਕਾ ਮਹਿਸੂਸ ਹੋਏਗਾ। ਔਰ ਮੈਮਰੀ ਲਾਸ ਨਾ ਹੋਵੇ ਤਾਂ ਉਸ ਦੇ ਲਈ ਸਾਨੂੰ ਆਪਣੇ ਦਿਮਾਗ ਲਈ ਇਹ ਕੁਝ ਚੀਜ਼ਾਂ ਤਾਂ ਕਰਨੀਆਂ ਹੀ ਪੈਣਗੀਆਂ। ਹਮੇਸ਼ਾ ਖੁਸ਼ ਰਹਿਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕਈ ਵਾਰੀ ਹੁੰਦਾ ਹੈ ਪਰੇਸ਼ਾਨ ਰਹਿ ਰਹਿ ਕੇ ਨਾ ਇਨਸਾਨ ਨੂੰ ਆਦਤ ਪੈ ਜਾਂਦੀ ਹੈ, ਕੋਈ ਵੀ ਗੱਲ ਹੈ, ਕੋਈ ਵੀ ਲਾਈਫ ਵਿੱਚ ਸਥਿਤੀ ਆ ਗਈ ਹੈ ਨਾ, ਉਸ ਵਿੱਚ ਹਰ ਚੀਜ਼ ਨੂੰ ਅਸੀਂ ਨੈਗੇਟਿਵਲੀ ਹੀ ਦੇਖਦੇ ਹਾਂ। ਸੋ ਆਪਣਾ ਪੋਜ਼ਿਟਿਵ ਐਟੀਟਿਊਡ ਸਾਨੂੰ ਰੱਖਣਾ ਚਾਹੀਦਾ ਹੈ, ਹਰੇਕ ਚੀਜ਼ ਵਿੱਚ ਚੰਗਾ ਸੋਚਣਾ ਚਾਹੀਦਾ ਹੈ ਕਿ ਅਗਰ ਮੇਰੇ ਨਾਲ ਅੱਜ ਦਾ ਸਮਾਂ ਮਾੜਾ ਹੈ ਤਾਂ ਆਉਣ ਵਾਲਾ ਸਾਡਾ ਸਮਾਂ ਚੰਗਾ ਵੀ ਜ਼ਰੂਰ ਹੋਏਗਾ। ਇਸੇ ਉਮੀਦ ਨਾਲ ਅਗਰ ਚੱਲਾਂਗੇ ਤਾਂ ਹੀ ਅਸੀਂ ਖੁਸ਼ ਰਹਿ ਸਕਾਂਗੇ। ਇਹ ਨਹੀਂ ਕਿ ਅਸੀਂ ਹਰ ਵੇਲੇ ਜੋ ਹੈ ਕੱਲ੍ਹ ਨੂੰ ਲੈ ਕੇ ਡਰਦੇ ਹੀ ਰਹੀਏ ਕਿ ਕੱਲ੍ਹ ਪਤਾ ਨਹੀਂ ਕੀ ਹੋ ਜਾਏਗਾ, ਕੱਲ੍ਹ ਮੇਰੇ ਨਾਲ ਐਵੇਂ ਨਾ ਹੋ ਜਾਏ, ਕੱਲ੍ਹ ਸਾਡੀ ਆਰਥਿਕ ਸਥਿਤੀ ਕਿਵੇਂ ਦੀ ਹੋਏਗੀ, ਕੱਲ੍ਹ ਨੂੰ ਅਸੀਂ ਕੀ ਆਪਣਾ ਇਹ ਬਣਾ ਲਾਂਗੇ। ਕਈ ਬਹੁਤ ਜ਼ਿਆਦਾ, ਠੀਕ ਹੈ, ਫਿਊਚਰ ਪਲਾਨਸ ਅਸੀਂ ਬਣਾਉਂਦੇ ਹਾਂ, ਲੇਕਿਨ ਉਹਨਾਂ ਨੂੰ ਆਪਣਾ ਸਟ੍ਰੈਸ ਨਹੀਂ ਬਣਾਉਣਾ ਚਾਹੀਦਾ, ਦਿਮਾਗ ਤੇ ਪ੍ਰੈਸ਼ਰ ਲੈ ਕੇ ਨਹੀਂ, ਖੁਸ਼ੀ-ਖੁਸ਼ੀ ਕਿ ਯੈਸ, ਅਸੀਂ ਕਰ ਸਕਦੇ ਹਾਂ। ਸੋ ਆਪਣਾ ਪੋਜ਼ਿਟਿਵ ਐਟੀਟਿਊਡ ਦੇ ਨਾਲ, ਪੋਜ਼ਿਟਿਵ ਜਜ਼ਬੇ ਦੇ ਨਾਲ ਅੱਗੇ ਵਧੋਗੇ, ਚੀਜ਼ਾਂ ਵੀ ਪੋਜ਼ਿਟਿਵ ਹੁੰਦੀਆਂ ਰਹਿਣਗੀਆਂ, ਤੁਸੀਂ ਵੀ ਖੁਸ਼ ਰਹੋਗੇ, ਪਰਿਵਾਰ ਦੇ ਵਿੱਚ ਵੀ ਆਪਸੀ ਬੌਂਡਿੰਗ ਵਧੀਆ ਬਣੀ ਰਹਿੰਦੀ ਹੈ। ਜਦੋਂ ਅਸੀਂ ਨੈਗੇਟਿਵ ਸੋਚਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਫਰਸਟ੍ਰੇਸ਼ਨ ਵਧਣੀ ਬਹੁਤ ਜ਼ਿਆਦਾ ਸ਼ੁਰੂ ਹੋ ਜਾਂਦੀ ਹੈ, ਆਪਸ ਵਿੱਚ ਫੈਮਿਲੀ ਮੈਂਬਰਸ ਦੇ ਵਿੱਚ ਗੁੱਸਾ ਉਤਾਰਨਾ ਸ਼ੁਰੂ ਕਰ ਦਿੰਦੇ ਹਾਂ, ਉਹ ਫਰਸਟ੍ਰੇਸ਼ਨ ਜਿਹੜੀ ਹੁੰਦੀ ਹੈ ਅਸੀਂ ਕਿਸੇ ਹੋਰ ਤੇ ਉਤਾਰਦੇ ਹਾਂ, ਅਗਲੇ ਦਾ ਵੀ ਤੁਸੀਂ ਦਿਨ ਖਰਾਬ ਕਰਦੇ ਹੋ, ਆਪਣਾ ਵੀ ਦਿਨ ਖਰਾਬ ਕਰਦੇ ਹੋ। ਸੋ ਖੁਸ਼ ਰਹਿਣਾ ਸਿੱਖਣਾ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਕਲਾ ਹੈ। ਜ਼ਿੰਦਗੀ ਵਿੱਚ ਕੋਈ ਵੀ ਪਰੇਸ਼ਾਨੀ ਹੋਵੇ, ਸਾਨੂੰ ਖੁਸ਼ ਰਹਿਣ ਦਾ ਇੱਕ ਨਜ਼ਰੀਆ ਆਪਣਾ ਜ਼ਰੂਰ ਬਣਾ ਲੈਣਾ ਚਾਹੀਦਾ ਹੈ। ਹੁਣ ਡਾਈਟ ਦੇ ਉੱਪਰ ਆ ਜਾਈਏ। ਦੇਖੋ, ਇਹ ਆਦਤਾਂ ਤਾਂ ਮੈਂ ਤੁਹਾਨੂੰ ਦੱਸ ਦਿੱਤੀਆਂ, ਲਾਈਫ ਸਟਾਈਲ ਦੇਖੋ, ਸੈਡੈਂਟਰੀ ਲਾਈਫ ਸਟਾਈਲ, ਇੱਕ ਥਾਂ ਬੈਠੇ ਬੈਠੇ ਹੀ ਪੂਰਾ ਦਿਨ ਨਹੀਂ ਕੱਢਣਾ ਹੈ। ਕੁਝ ਵੀ ਕਰੋ, ਚਾਹੇ ਸੈਰ ਕਰੋ, ਅਗਰ ਘਰ ਦੇ ਵਿੱਚ ਤੁਸੀਂ ਫੁੱਲ ਬੂਟੇ ਲਗਾਏ ਹੋਏ ਨੇ, ਉਹਨਾਂ ਦੇ ਉਹਨਾਂ ਦੇ ਪਾਣੀ ਦੇਤਾ ਕਦੀ, ਹਨਾ, ਕੁਝ ਉਹਨਾਂ ਦੇ ਨਾਲ ਹਰਿਆਲੀ ਦੇ ਵਿੱਚ ਤੁਸੀਂ ਆਪਣੇ ਟਾਈਮ ਬਿਤਾ ਸਕਦੇ ਹੋ। ਕੋਈ ਤੁਹਾਡੀ ਹੌਬੀ ਹੈ, ਉਸ ਦੇ ਵਿੱਚ ਤੁਸੀਂ ਆਪਣਾ ਟਾਈਮ ਸਪੈਂਡ ਕਰੋਗੇ ਤਾਂ ਇਸ ਦੇ ਨਾਲ ਦਿਮਾਗ ਚੱਲਦਾ ਰਹਿੰਦਾ ਹੈ ਔਰ ਤੁਹਾਡੇ ਵਧੀਆ ਥਾਟਸ ਬਣਦੇ ਨੇ, ਤਾਂ ਤੁਹਾਡਾ ਮਾਈਂਡ ਵਧੀਆ ਰਹਿੰਦਾ, ਤੁਹਾਨੂੰ ਚੀਜ਼ਾਂ ਭੁੱਲਣੀਆਂ ਕਦੇ ਵੀ ਨਹੀਂ ਹੋਣਗੀਆਂ, ਤੁਸੀਂ ਹਮੇਸ਼ਾ ਹਰ ਚੀਜ਼ ਤੁਹਾਨੂੰ ਯਾਦ ਰਹੇਗੀ, ਬਲਕਿ ਨਵੇਂ-ਨਵੇਂ ਆਈਡੀਆਜ਼ ਵੀ ਤੁਹਾਨੂੰ ਆਏਗੇ। ਡਾਈਟ ਦੀ ਆਪਾਂ ਗੱਲ ਕਰੀਏ ਨਾ, ਦੇਖੋ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਓਮੇਗਾ ਥ੍ਰੀ ਫੈਟੀ ਐਸਿਡਸ ਸਾਡੇ ਦਿਲ ਲਈ ਵੀ ਜ਼ਰੂਰੀ ਨੇ, ਸਾਡੇ ਦਿਮਾਗ ਦੇ ਲਈ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਇਸ ਦੇ ਨਾਲ ਹੀ ਵਿਟਾਮਿਨ ਈ ਵੀ ਬਹੁਤ ਜ਼ਰੂਰੀ ਹੁੰਦਾ ਹੈ ਤਾਂ ਕਿ ਸਾਡੀ ਜਿੰਨਾ ਵੀ ਨਰਵਸ ਨਰਵ ਸਿਸਟਮ ਹੈ ਉਹ ਵਧੀਆ ਕੰਮ ਕਰ ਸਕੇ। ਇਸ ਦੇ ਇਲਾਵਾ ਵਿਟਾਮਿਨ ਸੀ ਐਂਟੀਆਕਸੀਡੈਂਟ ਹੈ, ਉਹ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਸਾਡੀ ਓਵਰਆਲ ਹੈਲਥ ਦੇ ਲਈ, ਚਾਹੇ ਅਸੀਂ ਦਿਮਾਗ ਦੀ ਗੱਲ ਕਰ ਲਈਏ, ਦਿਲ ਦੀ ਗੱਲ ਕਰ ਲਈਏ, ਸਾਡੀ ਸਕਿਨ ਦੀ ਗੱਲ ਕਰ ਲਈਏ, ਸਾਡੇ ਹੇਅਰਸ ਦੀ ਗੱਲ ਕਰ ਲਈਏ। ਨਾਰਮਲ ਡਾਈਟ ਦੇ ਨਾਲ ਜਿਹੜਾ ਕਈ ਵਾਰੀ ਅਸੀਂ ਦੇਖਦੇ ਹਾਂ ਵਿਟਾਮਿਨ ਸੀ ਦੀ ਰੋਜ਼ਾਨਾ ਜਿੰਨੀ ਸਾਨੂੰ ਰਿਕੁਆਇਰਮੈਂਟ ਹੈ ਪੂਰੀ ਨਹੀਂ ਹੋ ਪਾਉਂਦੀ ਹੈ, ਤਾਂ ਤੁਸੀਂ ਜ਼ਰੂਰ ਵਿਟਾਮਿਨ ਸੀ ਦੀ ਜਿਹੜੀ ਗੋਲੀ ਹੁੰਦੀ ਹੈ ਕੋਈ ਵੀ ਡਾਕਟਰ ਤੋਂ ਆਪਣੇ ਪੁੱਛ ਕੇ ਜ਼ਰੂਰ ਖਾ ਸਕਦੇ ਹੋ। ਵਿਟਾਮਿਨ ਸੀ ਹੋਣਾ ਡਾਈਟ ਵਿੱਚ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਹੀ ਵਿਟਾਮਿਨ ਬੀ ਟਵੈਲਵ ਵੀ ਬਹੁਤ ਜ਼ਰੂਰੀ ਹੈ, ਕੋਸ਼ਿਕਾਵਾਂ ਸਾਰੀਆਂ ਸਾਡੇ ਸਰੀਰ ਦੀਆਂ ਸਹੀ ਤਰ੍ਹਾਂ ਨਾਲ ਕੰਮ ਕਰਦੀਆਂ ਰਹਿਣ, ਉਸੇ ਲਈ ਵਿਟਾਮਿਨ ਬੀ ਟਵੈਲਵ ਔਰ ਵਿਟਾਮਿਨ ਬੀ ਕੰਪਲੈਕਸ ਜੋ ਕਿ ਸਾਨੂੰ ਹਰੀਆਂ ਸਬਜ਼ੀਆਂ ਤੋਂ ਮਿਲ ਜਾਂਦਾ। ਓਵਰਆਲ ਡਾਈਟ ਨੂੰ ਅਗਰ ਅਸੀਂ ਦੇਖਦੇ ਹਾਂ ਨਾ, ਤਾਂ ਓਮੇਗਾ ਥ੍ਰੀ ਫੈਟੀ ਐਸਿਡਸ ਦੇ ਲਈ ਤੁਸੀਂ ਨਟਸ ਐਂਡ ਸੀਡਸ ਲੈ ਸਕਦੇ ਹੋ, ਜਿਵੇਂ ਕਿ ਅਸੀਂ ਅਲਸੀ ਦੇ ਸੀਡ ਦੀ ਗੱਲ ਕਰ ਲਈਏ, ਸੂਰਜਮੁਖੀ ਦੇ ਜਿਹੜੇ ਸੀਡ ਹੁੰਦੇ ਨੇ, ਬੀਜ ਹੁੰਦੇ ਆ, ਉਹ ਤੁਸੀਂ ਲੈ ਸਕਦੇ ਹੋ। ਈਵਨ ਅਗਰ ਅਸੀਂ ਵਾਲਨਟ ਯਾਨੀ ਕਿ ਅਖਰੋਟ ਦੀ ਗੱਲ ਕਰਦੇ ਹਾਂ, ਬਦਾਮ ਦੀ ਗੱਲ ਕਰਦੇ ਹਾਂ, ਇਹਨਾਂ ਨੂੰ ਰਾਤ ਨੂੰ ਭਿਉਂ ਕੇ ਅਗਲੇ ਦਿਨ ਸਵੇਰੇ ਤੁਸੀਂ ਖੁਦ ਖਾਓ।
ਆਪਣੀ ਫੈਮਿਲੀ ਨੂੰ ਵੀ ਇਹ ਆਦਤ ਪਾਓ, ਬੱਚੇ ਜਿਹੜੇ ਪੜ੍ਹਦੇ ਨੇ ਉਹਨਾਂ ਨੂੰ ਵੀ ਇਹ ਚੀਜ਼ਾਂ ਜ਼ਰੂਰ ਖਿਲਾਓ। ਸੋ ਇਸ ਦੇ ਨਾਲ ਮਾਈਂਡ ਜੋ ਹੈ ਵਧੀਆ, ਦਿਮਾਗ ਜੋ ਹੈ ਤੁਹਾਡਾ ਸ਼ਾਰਪ ਬਣਿਆ ਰਹਿਣ ਵਾਲਾ ਹੈ ਔਰ ਚੀਜ਼ਾਂ ਤੁਹਾਨੂੰ ਨਹੀਂ ਭੁੱਲਣਗੀਆਂ, ਕਿਉਂਕਿ ਦਿਨ ਦੇ ਵਿੱਚ ਢੇਰ ਸਾਰੇ ਕੰਮ ਹੁੰਦੇ ਨੇ। ਸੋ ਆਪਣੇ ਦਿਮਾਗ ਦੇ ਲਈ ਵੀ ਅਸੀਂ ਅੱਛੀ ਡਾਈਟ ਲਵਾਂਗੇ ਤਾਂ ਹੀ ਤਾਂ ਤੁਸੀਂ ਸਾਰੇ ਕੰਮ ਕਰ ਸਕੋਗੇ, ਉਹ ਵੀ ਬਿਨਾਂ ਭੁੱਲੇ। ਸੋ ਹਰੀਆਂ ਸਬਜ਼ੀਆਂ, ਫਰੂਟਸ, ਇਹਨਾਂ ਤੋਂ ਸਾਨੂੰ ਮਲਟੀ ਵਿਟਾਮਿਨਸ ਔਰ ਮਿਨਰਲਸ ਮਿਲਣ ਵਾਲੇ ਨੇ ਤੇ ਇਸ ਦੇ ਨਾਲ ਹੀ ਸਾਡਾ ਦਿਮਾਗ ਹੀ ਨਹੀਂ, ਸਾਡਾ ਦਿਲ, ਸਾਡੀ ਓਵਰਆਲ ਹੈਲਥ ਵਧੀਆ ਰਹਿਣ ਵਾਲੀ ਹੈ। ਔਰ ਆਪਣੇ ਲਈ ਇੰਨਾ ਕਰਨਾ ਤਾਂ ਜ਼ਰੂਰੀ ਹੈ। ਬਾਹਰਲੇ ਖਾਣੇ ਤੋਂ ਜਿੰਨਾ ਹੋ ਸਕੇ ਗੁਰੇਜ਼ ਕਰਨਾ ਚਾਹੀਦਾ ਹੈ। Processed food, bakery food, fry food, ਇਹਨਾਂ ਸਭ ਤੋਂ ਤੌਬਾ ਕਰ ਲਓ ਔਰ ਜਿੰਨਾ ਮਿੱਠਾ ਘੱਟ ਖਾਓਗੇ, ਹੈਲਦੀ ਰਹੋਗੇ, weight ਵੀ ਤੁਹਾਡਾ ਕੰਟਰੋਲ ਦੇ ਵਿੱਚ ਰਹੇਗਾ, ਮੋਟਾਪਾ ਨਹੀਂ ਹੋਏਗਾ ਔਰ ਨਾਲ ਦੀ ਨਾਲ ਸਾਡਾ ਦਿਮਾਗ, ਸਾਡਾ ਦਿਲ ਸਭ ਵਧੀਆ ਢੰਗ ਦੇ ਨਾਲ ਐਕਟਿਵ ਵੀ ਰਹਿਣ ਵਾਲੇ ਨੇ। I hope ਇਹਨਾਂ ਗੱਲਾਂ ਨੂੰ ਜ਼ਰੂਰ ਅਜ਼ਮਾਓ। ਮੈਂ ਬਾਰ-ਬਾਰ ਵੀਡੀਓਜ਼ ਬਣਾਉਂਦੀ ਆ ਤੁਹਾਨੂੰ ਸਾਰਿਆਂ ਨੂੰ ਅਵੇਅਰ ਕਰਨ ਦੇ ਲਈ। ਤੁਸੀਂ ਪਤਾ ਨਹੀਂ ਫੋਲੋ ਕਰਦੇ ਹੋ ਕਿ ਨਹੀਂ ਕਰਦੇ ਹੋ, ਪਰ ਮੈਂ ਹਰ ਰੋਜ਼ ਵੀਡੀਓ ਲੈ ਕੇ ਆਂਦੀ ਹੀ ਰਹਾਂਗੀ ਤਾਂ ਕਿ ਕੋਈ ਇੱਕ ਪਰਸਨ ਵੀ ਮੇਰੀ ਇਸ ਵੀਡੀਓ ਨੂੰ ਸੁਣ ਕੇ ਆਪਣੀ ਲਾਈਫ ਦੇ ਵਿੱਚ ਕੁਝ ਚੇਂਜਸ ਲੈ ਕੇ ਆਂਦਾ ਹੈ ਤੇ ਆਪਣੀ ਲਾਈਫ ਨੂੰ ਹੈਲਦੀ ਬਣਾਉਂਦਾ ਹੈ, ਆਪਣੇ ਪਰਿਵਾਰ ਨੂੰ ਹੈਲਦੀ ਬਣਾਉਂਦਾ ਹੈ, ਤਾਂ ਮੇਰਾ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ ਉਹ ਪੂਰਾ ਹੋ ਜਾਂਦਾ ਹੈ। ਸੋ ਵੀਡੀਓ ਅੱਜ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਹੁਣ ਤੱਕ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।